ਪੰਜਾਬ 98895 ਤੇ ਤੁਹਾਡਾ ਸਵਾਗਤ ਹੈ ਸ਼ੋਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਹੋਈ ਗੁੰਡਾਗਰਦੀ ਮਾਮਲੇ ਵਿੱਚ ਐਸਐਸਪੀ ਅਤੇ ਡਿਪਟੀ ਕਪੁਲਿਸਰ ਗੁਰਦਾਸਪੁਰ ਦੀ ਮੀਡੀਆ ਦੇ ਆਏ ਰੂਮਰੂ ਕਿਹਾ ਹਮਲਾਵਰਾਂ ਦੀ ਹੋ ਚੁੱਕੀ ਪਛਾਣ ਜਲਦ ਕੀਤਾ ਜਾਵੇਗਾ ਗ੍ਰਿਫਤਾਰ ਦੀਪੀ ਦੇ ਰਾਤ ਗਦਾਫਰ ਦੇ 16 ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਗਰ ਦੇਖਣ ਨੂੰ ਨਯਾਹ ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕ ਪਹਿਲਾਂ ਆਪਸ ਵਿੱਚ ਝਗੜੇ ਸਨ ਜਿਸ ਤੋਂ ਬਾਅਦ ਉਹਨੇ ਤੇਰਾ 16 ਹਸਪਤਾਲ ਵਿੱਚ ਇਕੱਠੀਆਂ ਹੋ ਗਈਆਂ ਅਤੇ ਇੱਕ ਧਿਰ ਜਦੋਂ ਡਾਕਟਰ ਦੇ ਕਮਰੇ ਵਿੱਚ ਡਾਕਟਰ ਉਹ ਚੈੱਕਅਪ ਕਰਵਾ ਰਹੀ ਸਨ ਤਾਂ ਇਸੇ ਦੌਰਾਨ ਦੂਜੀ ਧਿਰ ਦੇ ਕੁਝ ਨੌਜਵਾਨਾਂ ਨੇ ਡਾਕਟਰ ਦੇ ਕਮਰੇ ਵਿੱਚ ਆ ਕੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਅਤੇ ਹਮਲੇ ਦੇ ਵਿੱਚ ਭੰਨਤੋਲ ਕੀਤੀ ਗਈ ਡਿਊਟੀ ਦੇ ਤonal ਡਾਕਟਰ ਰੋਇਤ ਨੇ ਭੱਜ ਕੇ ਆਪਣੀ ਜਾਨ ਬਚਾਈ ਇਸ ਹਮਲੇ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਹਮਲਾਵਰ ਪਹਿਲਾ ਬਾੜ ਵਿੱਚ ਕੱਪੜੇ ਨਾਲ ਆਪਣਾ ਮੂੰਹ ਬੰਨਦੇ ਹਨ ਅਤੇ ਡਾਕਟਰ ਦੇ ਕਮਰੇ 'ਚ ਜਾ ਕੇ ਡਿਊਟੀ ਤੇ ਹਮਲਾ ਕਰ ਦਿੰਦੇ ਹਨ ਅਤੇ ਬਾੜ ਵਿੱਚ ਫਰਾਰ ਹੋ ਜਾਂਦੇ ਹਨ ਇਸ ਮਾਮਲੇ ਦੇ ਕੇ ਦਿੱਤੀ ਪੁਸ਼ਟੀ ਨਾਲ ਬਰਦਾਸਪੁਰ ਅਤੇ ਐਸਐਲਪੀ ਬਰਦਾਸਪੁਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕਿ આરોપીਆਂ ਦੀ ਪਛਾਣ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਡਾਕਟਰ ਭਪੇਸ਼ ਅਤੇ ਚਪਾਪ ਨਰਸਨ ਵਾਪਸ ਟਕੜਾ ਵੱਲੋਂ ਮੰਨਤਾਗਾ ਦੱਸਦੇ ਹੋਏ ਸੇਵਾਲ ਹਸਪਤਾਲ ਵਿੱਚ ਵੱਧੇ ਰਿ ਸਕਿਉਰਟੀ ਦਾ ਇੰਤਜ਼ਾਮ ਕਰਨ ਦੀ ਮੰਗ ਕੀਤੀ ਆ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਆ ਸੁੱਤਾਈ ਦੀ ਹੋਈ ਗੱਡਾ ਕਰਦੀ ਸੀ ਸੀਸੀਟੀਵੀ ਫੁਟੇਜ মুড়ি <muchas> <muchas> ਇਹਨਾਂ ਦੀ ਮਾਰੀ ਸਿਵਲਸ ਬੇਗਾਸਪਰ ਐਜ਼ ਅ ਸਟਾਫ ਵਿੱਚ ਕੰਮ ਕਰਦੀ ਸੀ ਔਰ ਮੈਂ ਜੋ ਰਾਤ ਤੇ ਦਿੱਤਿਆ ਜਿਹੜਾ ਸਮਾਂ ਆ ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਇਥੇ ਲੇਕਿਨ ਇਥੇ ਜੋ ਨਾਮ ਹੈ ਡਾਕਟਰ ਰੋਹਿਤ ਪ੍ਰੈਜੈਂਸ ਸੀ ਕਿ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਸੀਗੇ ਰਿਤੂ ਉਹ ਵੀ ਪ੍ਰੈਸੈਂਟ ਸੀਗੇ ਜਦਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਐਦਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹਸਪਤਾਲ ਦੇ ਵਿੱਚ ਨਾ ਕਰਨੀ ਵੈਸੇ ਤਾਂ ਬਾਹਰ ਵੀ ਨਹੀਂ ਕਰਨਾ ਚਾਹੀਦਾ ਪਰ ਹਸਪਤਾਲ ਦੇ ਵਿੱਚ ਐਦਾ ਦਾ ਹੰਗਾਮਾ ਜਣੋ ਨਾ ਕਰਨ ਤਾਂ ਕਿ ਜਿਹੜੀ ਆ ਟਾਈਟ ਜਿਹੜੀ ਸਕਿਉਰਟੀ ਜਿਹੜੀ ਹੋਣੀ ਚਾਹੀਦੀ ਆ ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਤੇ ਜਿਹੜੀ ਟਾਈਟ ਸਕਿਉਰਟੀ ਦਿੱਤੀ ਜਾਵੇ ਤਾਂ ਜੋ ਜਿਹੜਾ ਡਾਕਟਰ ਸਰ ਸਟਾਫ ਜਿਹੜਾ ਆਪਣੇ ਬੜੇ ਆਰਾਮ ਨਾਲ ਕੰਮ ਕਰ ਸਕਣ ਜਿਸ ਕਨ ਰਾਤ ਜਿਹੜੀ ਬਹੁਤ ਪਰੇਸ਼ਾਨੀ ਆ ਚੁੱਕੀ ਹੈ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮਲਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਲਡ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰ ਜਿਹੜੇ ਆ ਉੱਥੇ 24 ਘੰਟੇ ਤਾਇਨਾਤ ਰਹੇ ਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜਿਹੜੀ ਸਲੂਟ ਟਾਈਟ ਤੋਂ ਟਾਈਟ ਸਟ੍ਰੈਟੀ ਜਿਹੜੀ ਪ੍ਰੋਵਾਈਡ ਕੀਤੀ ਜਾਵੇ ਥੈਂਕ ਯੂ ਮਾਮਲਾ ਇਦਾਂ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸ ਜਾਈ ਨੇ ਲੜਾਈ ਝਗੜੇ ਵਾਲੇ ਕੇਸ ਸੀ ਉਹਨਾਂ ਦਾ ਟ੍ਰੀਟਮੈਂਟ ਬਾਰੇ ਕੀਤਾ ਹੈ ਮੈਡੀਕਲ ਲੀਗਲ ਜਿਹੜਾ ਐਮਐਲਆਰ ਹੁੰਦਾ ਉਹ ਆਪਾਂ ਕੱਟ ਦਿੱਤਾ ਡਾਕਟਰ ਰੋਹਿਤ ਡਿਊਟੀ ਤੇ ਸੀ ਕੱਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਣ ਆਏ ਨੇ ਹੁਣ ਏਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਕੇ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਸਾਡਾ ਕੱਟਦੇ ਨੇ ਉਹ ਮੈਡੀਕਲ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗਿਆ ਕਿ ਉਹਨਾਂ ਦੀ ਐਂਟੀ ਪਾਰਟੀ ਸੀ ਉਹ ਆ ਕੇ ਤੇ ਇਹਨਾਂ ਨੂੰ ਪੈ ਗਏ ਇੱਥੇ ਬਹੁਤ ਪੰਨ ਟੁੱਟ ਗਈ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਿਲਾਂ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪਰ ਦੇ ਰੂਮ ਚ ਬਹੁਤ ਭੰਨ ਤੋੜ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਘੁੱਟਦੇ ਘੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਬਹੁਤ ਜ਼ਿਆਦਾ ਮਨਦਾ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਉਂਦੇ ਨੇ ਉਹ ਵੀ ਸੀ ਉਸ ਟਾਈਮ ਉਹਨਾਂ ਨੇ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾ ਕਿਸ ਤਰ੍ਹਾਂ ਪਰ ਸਾਨੂੰ ਉਸ ਟਾਈਮ ਨਾ ਸੀ ਮੈਂ ਠੀਕ ਸਤ ਤੁਸੀਂ ਕੀ ਕਰਨਾ ਚਾਹੋਗੇ ਜਿਹੜੀ ਕਰਨਾ ਬਾਕੀ ਹੈ ਦੇਖੋ ਸਾਡੇ ਪ੍ਰੋਸੈਸ਼ਨ ਤੋਂ ਇਹੀ ਮੰਗ ਹੈ ਜੀ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਆਪਣੀ ਐਮਰਜੈਂਸੀ ਐਥੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇ ਬੱਜੇ ਸਿਚ ਚੱਲਦੀ ਰਹਿੰਦੀ ਹੈ ਸਾਡੇ ਕੋ ਫੀਮੇਲ ਸਟਾਫ ਹੀ ਨਹੀਂ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰਸ ਵੀ ਪੇਸ਼ੈਂਟ ਹੁੰਦੇ ਨੇ ਹੁਣ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਚੀਜ਼ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪੂਰਾ ਉਹਨੇ ਹਸਪੀਟਲ ਸਾਡੀ ਪ੍ਰੋਸੀਜਨ ਵੈਸੇ ਹੀ ਮੰਗਦਾ ਕਿ ਇੱਥੇ ਓਵਰ ਦਾ ਲੋਕ ਇੱਕ ਵਧੀਆ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਇਹ ਸਾਰੀ ਐਮਰਜੈਂਸੀ ਸੰਭਲ ਲਈ ਉਹਨੇ ਸਾਨੂੰ ਫੋਨ ਦੇ ਪ੍ਰੋਵਾਈਡ ਕੀਤੇ ਜਾ। ਹੁਣ ਸ਼ਕਲ ਕੱਲ ਇਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਧੋਰ-ਫੋਰ ਕਰੰਦਾ ਜਿਹੜਾ ਹੈਗਾ ਬਾਕੀ ਸਾਮਣੇ ਆਇਆ ਸੀ ਤੋਂ ਇਮੀਡੀਏਟਲੀ ਸਾਡੇ ਐਸਐਸਓ ਸਾਹਿਬ ਜਾਂ 5 ਮਿੰਟਾਂ 'ਚ ਮੁਕੇ ਤੇ ਆ ਗਏ ਸੀ। ਉਹਦੇ ਤੇ ਪਤਾ ਚੱਲੇ ਕਿ ਭਈ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਉਣ ਵਾਸਤੇ ਇੱਥੇ ਆਏ ਸੀਗੇ ਤੋਂ ਉਹਨਾਂ ਦੇ ਆਪਾ ਪਾਰਟੀ ਦੇ ਵਿੱਚ ਆਪਸ ਵਿੱਚ ਇਤਿ ਇੱਕ ਵਾਕਿਆ ਹੋਇਆ ਹੈਗਾ ਤੋਂ ਉਹ ਉਸ ਮੰਨ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਸੀ ਸਿਵਲ ਸਰਪੰਚ ਸਾਹਿਬ ਨਾਲ ਗੱਲ ਕਰਕੇ ਸੀਗੀ ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਵੀ ਅਸੀਂ ਇਹਦੇ ਚ ਕਿ ਰੈਲੇਵੈਂਟ ਜਿਹੜੇ ਡਿਸਟ੍ਰਿਕਟ ਰੈਲੇਵੈਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜੜੀ ਹੈ ਦੱਸ ਕਰਾਂਗੇ ਪਰ ਅਸੀਂ ਉਹ ਜਿਹੜੀ ਜਿਨ੍ਹਾਂ ਨੇ ਇਹੋ ਜਿਹਾ ਵਾਕਿਆ ਕੀਤਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸ ਅਮਲ ਵਿੱਚ ਲਿਆਉਂਗੇ इस तू तो अलावा जी जो है साढ़े वालों जो है इस चीज़ को बड़ा स्ट्रिकली नोटिस के पीछे लिया गया है झगड़ा हो कैंपस ऑफ द होस्पिटल सो जिस तरह एस एस पी साहब उन्होंने दस एंडर द रेलिवेंट प्रोविजन ऑफ मेडिकेयर एंड अदर प्रोविजन ऑफ द एक्ट ਉਹ ਜਿਹੜੇ ਕਲਪਰੇਟਸ ਨੇ ਉਹਨਾਂ ਖਿਲਾਫ ਰਿਪੋਰਟ ਰਜਿਸਟਰਡ ਸੈਕੰਡਲੀ ਜਿਹੜਾ ਪਬਲਿਕ ਪ੍ਰੋਪਰਟੀ ਦਾ ਨੁਕਸਾਨ ਹੋਇਆ ਸਿਵਲ ਸਰਚ ਇਨਸਾਫ ਨੇ ਅਸੈਸ ਕੀਤਾ ਇਸ ਰਾਊਂਡ 1 ਲੱਖ ਉਹ ਵੀ ਇਟ ਕੁਡ ਬੀ ਰਿਕਵਰਡ ਫ্রম ਦਾ ਅਸੂਮ ਜਿਨ੍ਹਾਂ ਨੇ ਇਹ ਪ੍ਰੋਪਰਟੀ ਦਾ ਟੈਂਪਸ ਕੀਤਾ ਸੋ ਥੈਟ ਇਟ ਬਿਕਮਸ ਐਸ ਅ ਡੈਟਰੈਂਟ ਟੂ ਵਨ ਐਂਡ 올 ਜਿਹੜੇ ਪਬਲਿਕ ਪਲੇਸ ਤੇ ਜਾ ਕੇ ਪਬਲਿਕ ਪ੍ਰੋਪਰਟੀ ਦਾ ਨੁਕਸਾਨ ਕਰਦੇ ਸਸੋਟੀ ਜਿਹੜੇ ਵੈਲੇਵੈਂਟ ਜਿਹੜੇ ਪ੍ਰੋਵੀਜਨਸ ਹੈਗੇ ਉਸ ਹਸਪੀਟਲ ਦੀ ਸਕਿਉਰਟੀ ਜਿਹੜਾ ਜਨਾਸਸ ਕੀਤਾ ਜਾਵੇਗਾ ਅਨ ਅਕੋਰਡਿੰਗਲੀ ਜਿਹੜਾ ਨਾਸਸ਼ੀ ਐਕਸ਼ਨ ਹੈ ਉਹ ਅਸੀਂ ਇਮਪਲੀਮੈਂਟ ਕਰਾਂਗੇ ਸਰ ਅਜੇ ਇੱਕ ਵੀ ਇੰਪੋਰਟੈਂਟ ਚੀਜ਼ ਆਵੀ ਹੈ ਕਿ ਇਹਦੇ ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਤੇ ਡਾਕਟਰਸ ਤੇ ਵੀ ਕੋਈ ਸੱਟਾ ਸੁੱਤਾ ਲੱਗਿਆ ਇਹੋ ਜੀ ਕੋਈ ਗੱਲਬਾਤ ਨਹੀਂ ਹੈ ਜੀ ਔਰ ਦੋਨੋਂ ਵੈਲੇਵੈਂਟ ਪਾਰਟੀ ਜਿਹੜੇ ਡਾਕਟਰ ਦੇ ਨਾਲ ਇਥੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਇੰਸੀਡੈਂਟ ਸਾਹਮਣੇ ਨਹੀਂ ਆਇਆ ਸਰ 24 ਘੰਟਾ ਹਸਪੀਟਲ ਆਗਾ ਲੇਕਿਨ ਸਿਰਫ ਰਾਤ ਨੂੰ ਸਿਰਫ ਜਿਹੜੇ ਇੱਕ ਕੋਪਸ ਕਰਮੀ ਜਿਹੜਾ ਤਨਾਤ ਹੋ ਜਾਵੇ ਉਹ ਅਸੀਂ ਵੈਲਿਵੈਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੱਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਆਪਸੇ ਸਿਕਾਉ ਦੇ ਗਏ ਉਹ ਅਸੀਂ ਵੈਲਿਵੈਂਟ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਸ ਜਿਹੜਾ ਸਟੱਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸਿਜ਼ ਐ ਉਹਨੂੰ ਦੇਖ ਕੇ ਅਸੀਂ ਅਗਲੀ ਕਦਮ ਅਮਲ ਵਿੱਚ ਰੁਕੀ ਟ੍ਰੇਸ ਹੋਇਆ ਕੋਈ ਜਦ ਪਤ ਲੱਗਾ ਪਛਾਣ ਆਈ ਕਿ ਦੇਖੋ ਜੀ ਬੰਦੇ ਆਇਡੈਂਟੀਫਾਈਡ ਹੈ ਵੀਲ ਸ਼ੂਨ ਅਵ